ਲਓ ਜੀ, ਕਿਉਂ ਬਿਲਕੁਲ ਬਦਲ ਗਈ ਨਾ ਲੁੱਕ, ਦੇਖੋ ਤੁਸੀਂ, ਚੇਂਜ ਹੋ ਗਿਆ ਸਾਰੇ ਦਾ ਸਾਰਾ ਸਿਸਟਮ। ਪਾਰਕ ਬਣਾਤਾ ਪੂਰਾ ਸਿਰੇ ਦਾ, ਟੌਪ ਕਲਾਸ ਕਿਹਨੂੰ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਬਾਈ ਪਹੁੰਚ ਚੁੱਕਿਆ ਮੈਂ ਬਾਈ Sidhu moose wala ਦੀ ਯਾਦਗਾਰ ਤੇ। ਪਿੱਛੇ ਦਿਖਾਉਣਾ ਮੈਂ ਤੁਹਾਨੂੰ, ਬਾਈ ਦੀ ਯਾਦਗਾਰ ਦਿਖ ਰਹੀ ਆ ਤੇ ਕੰਮ ਕਾਫੀ ਉਰੇ ਨਵਾਂ ਹੋਇਆ। ਕੀ ਕੀ ਕੰਮ ਨਵਾਂ ਹੋਇਆ, ਅੰਦਰ ਚੱਲਦੇ ਆ, ਅੰਦਰ ਚੱਲ ਕੇ ਦੇਖਦੇ ਆ। ਤਾਂ ਫਿਰ ਚਲੋ ਬਾਈ ਦੀ ਆਪਾਂ ਯਾਦਗਾਰ ਆ ਜਿਹੜੀ, ਕੀ ਕੀ ਚੇਂਜ ਹੋਇਆ ਉਰੇ ਦਿਖਾ ਦਿੰਦੇ ਆ ਤੁਹਾਨੂੰ, ਹੈ ਨਾ। ਆਹ ਬੇਬੇ ਹੋਰੀ ਬੈਠੀਆਂ ਨੇ ਤੇ ਇੱਧਰ ਆਪਾਂ ਗੱਲ ਕਰਦੇ ਆ, ਦੁਕਾਨ ਇੱਕ ਅੰਦਰ ਆ ਭਾਈ ਇਹ, ਤੇ ਆਹ ਦੁਕਾਨ ਇੱਕੇ ਅੰਦਰ ਆ। ਤੇ ਚੇਂਜ ਕੀ ਹੋਇਆ, ਇੱਕ ਤਾਂ ਕਿਵੇਂ ਆਹ ਬਣਾਤਾ ਉਰੇ ਬੈਠਣ ਨੂੰ ਸ਼ੈੱਡ ਜਿਹਾ ਲਾਤਾ ਉੱਪਰੋਂ, ਮੈਂ ਕਹਿੰਦਾ ਲਾਉਣ ਸਾਰੀ ਤੂਫਾਨ ਤਫੂਨ ਜਿਹਾ ਆਇਆ ਤੇ ਉੱਪਰੋਂ ਉਹ ਵੀ ਹੋਰ ਨੁਕਸਾਨ ਵੀ ਹੋ ਗਿਆ ਨਾ। ਹਾਂ, ਥੋੜੀ ਹੈਗੀ ਆ ਗੱਲਬਾਤ। ਤੇ ਹੁਣ ਕਰਦੇ ਆ ਅਗਰ ਗੱਲ ਆਪਾਂ, ਦੇਖੋ ਪਾਰਕ ਬਣਾਤਾ ਪੂਰਾ ਸਿਰੇ ਦਾ, ਟੌਪ ਕਲਾਸ ਕਿਹਨੂੰ ਕਹਿੰਦੇ ਨੇ। ਲਓ ਜੀ, ਕਿਉਂ ਬਿਲਕੁਲ ਬਦਲ ਗਈ ਨਾ ਲੁੱਕ, ਦੇਖੋ ਤੁਸੀਂ, ਚੇਂਜ ਹੋ ਗਿਆ ਸਾਰੇ ਦਾ ਸਾਰਾ ਸਿਸਟਮ। ਠੀਕ ਹੈ ਜੀ। ਯਾਦਗਾਰ ਕੇ ਉੱਪਰ ਚੜਨਾ ਸਖਤ ਮਨਾ ਹੈ। ਕਈ ਲੋਕ ਕੀ ਕਰਦੇ ਸੀ, ਉੱਪਰ ਵਗ ਜਾਂਦੇ ਨੇ ਫੋਟੋਆਂ ਖਿਚਾਉਣ ਜਾਂ ਹੋਰ, ਹੈ ਨਾ, ਲੋਕ ਉਹਨਾਂ ਵਾਸਤੇ ਲਾਇਆ ਉਰੇ ਯਾਦਗਾਰ ਦੇ ਉੱਪਰ ਵੀ ਮਤਲਬ ਚੜਨਾ ਮਨਾ ਹੈ। ਤੇ ਇੱਥੇ ਉੱਪਰ ਪਹਿਲਾਂ ਕੁਛ ਸ਼ਾਇਦ ਹੋਰ ਲਿਖਿਆ ਗਿਆ, ਫਿਰ ਇਹ ਬਦਲਿਆ। ਤੇ ਆਹ ਦੇਖੋ ਤੁਸੀਂ, ਪਹਿਲਾਂ ਤਾਂ ਇਕੱਲਾ ਸ਼ੀਸ਼ਾ ਜਿਹਾ ਲੱਗਿਆ ਹੋਇਆ ਸੀ ਨਾ, ਦੂਜੇ ਲੋਟ ਕਿਹੜੇ ਉਹ ਤੀ, ਉਹ ਸ਼ੈੱਡ ਜਿਹਾ ਉਹ ਸੀ ਉਰੇ। ਹੁਣ ਇਹ ਸਾਰਾ ਮਤਲਬ ਵਧੀਆ ਤਰੀਕੇ ਨਾਲ ਕਰੀ ਜਾਂਦੇ ਨੇ। ਖੈਰ ਬਾਈ ਹੈ ਜਿਹੜਾ, ਬਾਈ ਦੀ ਵਾਲੀਆਂ ਗੱਲਾਂ ਤਾਂ ਕਿੱਥੇ ਬਣਦੀਆਂ ਨੇ, ਬਾਈ ਵਾਲੀਆਂ ਗੱਲਾਂ ਤਾਂ ਕਿੱਥੇ ਬਣਦੀਆਂ ਨੇ, ਹੈ ਨਾ। ਪਰ ਹੁਣ ਚਲੋ ਜੋ ਵੀ ਹੈਗਾ, ਫੈਨ ਆਉਂਦੇ ਨੇ ਬਾਈ ਦੇ ਦੂਰੋਂ ਦੂਰੋਂ, ਉਸ ਤਰੀਕੇ ਦੇ ਨਾਲ ਉਰੇ ਸਾਰਾ ਜਿਹੜਾ ਕੰਮ ਆ ਕਰਾਇਆ ਗਿਆ ਵੀ ਅਗਲਾ ਆ ਜੇ ਉਰੇ ਬੈਠ ਜੇ 10 ਮਿੰਟ। ਇਹ ਟਾਹਲੀ ਆ ਗਈ ਬਾਈ ਦੀ ਫੇਵਰੇਟ ਟਾਹਲੀ, ਤੇ ਉਸ ਤੋਂ ਇਲਾਵਾ ਉੱਥੇ ਬੈਠਣ ਨੂੰ ਜਗ੍ਹਾ ਬਣਾਤੀ। ਜਗ੍ਹਾ ਸਾਰੇ ਆਲੇ ਦੁਆਲੇ ਆਪਾਂ ਦੇਖਦੇ ਹਾਂ ਵੀ ਇੱਧਰ ਪਾਰਕ ਬਣਾਤਾ ਤੇ ਇੱਧਰ ਦਰਖਤ ਦੀ ਜੇ ਗੱਲ ਕਰਦੇ ਹਾਂ, ਥੋੜੀ ਕਮੀ ਜਿਹੀ ਮਹਿਸੂਸ ਤਾਂ ਹੁੰਦੀ ਹੈ ਜੇ ਦਰਖਤ ਹੋਣ ਪੰਜ ਚਾਰ ਅੰਦਰ ਤਾਂ। ਉਹ ਬੂਟੇ ਬਾਟੇ ਛੋਟੇ ਲਾਏ ਤਾਂ ਹੈਗੇ ਨੇ। ਤੇ ਇੱਕ ਆਹ ਬਰੋਟਾ, ਬਸ ਕਦੋਂ ਇਹ ਬਰੋਟਾ ਹੋ ਗਿਆ, ਇਹਦੀ ਛਾਂ ਬੜੀ ਸ਼ਾਨਦਾਰ ਹੋ ਜਾਣੀ ਆ। ਤੇ ਆਹ ਫੁੱਲ ਪਤਾ ਨਹੀਂ ਅਸਲੀ ਨੇ, ਹਾਂ ਯਾਰ ਅਸਲੀ ਫੁੱਲ ਨੇ, ਕਮਲ ਦੇ ਫੁੱਲ ਨੇ, ਦੇਖੋ ਇਹ ਨਾ ਨਕਲੀ ਨੇ ਭਾਈ, ਐਂ ਲੱਗਦੇ ਅਸਲੀ ਵਰਗੇ ਨੇ ਜਮਾਂ ਹੀ। ਆ ਦੇਖੋ ਕੋਈ ਰੱਖ ਗਿਆ ਬੰਦਾ ਕੋਈ, ਹੈ ਨਾ। ਤੇ ਸੁਣਨ ਚ ਤਾਂ ਇਹ ਵੀ ਆਇਆ ਵੀ ਸਟੈਚੂ ਵੀ ਕਿਹੜਾ ਬਾਈ ਦਾ ਹੈਗਾ, ਪਹਿਲਾਂ ਕਹਿ ਰਹੇ ਸੀ ਵੀ ਕਿਵੇਂ ਨਵਾਂ ਲਾਉਣਗੇ, ਪਤਾ ਨਹੀਂ ਕਦੋਂ ਲਾਉਣਗੇ ਹੁਣ। ਪਰ ਇੱਧਰ ਇਹ ਹੋ ਗਿਆ, ਇੱਧਰ ਜੇ ਕੰਮ ਚੱਲੀ ਜਾਂਦਾ ਜੇ, ਬਰੋਟਾ ਵੀ ਵੱਡਾ ਹੋ ਗਿਆ ਦੇਖੋ ਇਹ ਤੁਸੀਂ, ਹੈ ਨਾ। ਕੁੱਲ ਮਿਲਾ ਕੇ ਗੱਲ ਕਰਦੇ ਹਾਂ, ਜੀਰੀ ਇੱਧਰ ਲੱਗੀ ਹੋਈ ਆ ਬਾਈ ਦੇ ਖੇਤਾਂ 'ਚ। ਆਹ ਬਾਈ ਦੇ ਖੇਤ ਨੇ ਸਾਰੇ ਆਲੇ ਦੁਆਲੇ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਉਂਦੇ ਹੁੰਦੇ ਆ। ਤੇ ਪਾਰਕ ਪੂਰਾ ਸਿਰਾ ਬਣ ਰਿਹਾ, ਪਰ ਗੱਲਬਾਤ ਜੇ ਚੱਲੀ ਜਾਂਦਾ ਜੇ ਕੰਮ ਕਿਹੜਾ ਹੈਗਾ, ਥੋੜਾ ਥੋੜਾ ਜੇ ਨਾ ਹੋਰ ਜੇ ਲੱਗੂ ਸਮਾਂ ਜੇ ਇਹਨੂੰ, ਫਿਰ ਉਰੇ ਵਧੀਆ ਬਣ ਜਾਣੀ ਹੈ ਗੱਲਬਾਤ। ਦੇਖੋ ਮਤਲਬ ਕੰਮ ਸਾਰਾ ਕਰਾਈ ਜਾਂਦੇ ਨੇ।
ਲੋਕ ਦੋ ਆ ਗਏ ਦੋ ਬਾਗੇ ਜਾਂਦੇ ਰਹਿੰਦੇ ਨੇ। ਬਾਈ ਕੀ ਹਾਲ ਨੇ? ਸਤਿ ਸ੍ਰੀ ਅਕਾਲ। ਕਿੱਥੋਂ ਆਏ ਵੀਰੇ?
ਵੀਰੇ ਮਾਖੇ ਵਾਲੇ ਤੋਂ।
ਫੜੀ ਮਾੜਾ ਮਾਈਕ। ਮਾਖੇ ਵਾਲੇ ਤੋਂ ਆਏ ਹੋ?
ਹਾਂਜੀ ਵੀਰ ਜੀ।
ਅੱਛਾ, ਗਰਮੀ ਬਹੁਤ ਆ, ਗਰਮੀ ਜੀ ਆ ਗਏ ਹੈ ਨਾ?
ਬਹੁਤ ਜ਼ਿਆਦਾ ਗਰਮੀ ਹੈ ਵੀਰੇ।
ਅੱਛਾ, ਕੀ ਜਵਾਕ ਕਹਿੰਦੇ ਸੀ ਵੀ ਜਾ ਕੇ ਆਉਣਾ?
ਹਾਂਜੀ, ਕਹਿੰਦੇ ਰਹਿੰਦੇ ਸਾਰੇ, ਅਸੀਂ ਜਾਂਦੇ ਹੀ ਰਹਿੰਦੇ ਇੱਧਰਲੀ ਸਾਈਡ, ਲੰਘਦੇ ਟੱਪਦੇ ਆਹੀ ਵਾਰੀ ਖੜ ਕੇ ਜਾਂਦੇ ਜਦੋਂ ਅਸੀਂ ਜਾਂਦੇ ਗਾਹਾਂ ਪਛਾਂ, ਬਸ ਇੱਥੇ ਲਾਜ਼ਮੀ ਖੜਦੇ ਹਾਂ।
ਇਧਰ ਨੂੰ ਆਸ਼ਾਂ ਚ ਆ ਜਾਓ। ਅੱਛਾ ਹਾਂ, ਪਹਿਲਾਂ ਵੀ ਅੱਛਾ ਉਰੇ ਖੜ ਕੇ ਜਾਂਦੇ ਹੋ, ਕਦੋਂ ਲੰਘਦੇ ਉਰੇ ਦੀ?
ਹਾਂਜੀ ਹਾਂਜੀ, ਜਦੋਂ ਵੀ ਲੰਘੀਏ।
ਕਿੰਨੇ ਕਿਲੋਮੀਟਰ ਦੇ ਪਿੰਡ ਤੁਹਾਡਾ ਨਾਲ ਹੀ ਆ ਉਰੇ?
ਨਾ ਜੀ, ਮੇਰੇ ਪਿੰਡ ਬਾਬਾ ਬਾਟਾ ਜੀ, ਇੱਥੋਂ ਮਾਖੇ ਵਾਲਾ ਜੀ, ਝਨੀਰ ਕੋਲ, ਝਨੀਰ ਦੇ ਲਾਗੇ ਹੈ ਜੀ।
ਅੱਛਾ, ਝਨੀਰ ਕੋਲੇ ਆ ਮਾਖੇ ਵਾਲਾ, ਉੱਥੋਂ ਆਏ ਹੋ ਹੈ।
ਹਾਂਜੀ।
ਇਹ ਕਿਹੜਾ ਬਦਲਾਅ ਤੁਸੀਂ ਨੇ ਦੇਖਿਆ? ਇਹ ਕਦੋਂ ਪਹਿਲਾਂ ਇਹ ਤੋਂ ਹੈਗਾ ਸੀ ਇਹ?
ਨਾ ਜੀ, ਸਾਨੂੰ ਤਾਂ ਬਦਲਾਅ ਮੰਨ ਕੇ ਚੱਲੀ ਜਾਂਦਾ ਰਹਿੰਦਾ ਕੰਮ ਇੱਥੇ, ਜਦੋਂ ਵੀ ਅਸੀਂ ਆਉਣਾ ਕੁਛ ਨਾ ਕੁਛ ਕੋਈ ਨਵੀਂ ਚੀਜ਼ ਹੋਈ ਜਾਂਦੀ ਰਹਿੰਦੀ ਹੈ ਜੀ।
ਅੱਛਾ, ਕੁਛ ਨਾ ਕੁਛ ਚੱਲ ਰਿਹਾ ਹੁੰਦਾ। ਆ ਕਿਹੜੀ ਆ ਲੈਂਟਰ ਪਿਆ ਹੈ, ਕਿਹੜਾ ਕਿਵੇਂ ਪਹਿਲਾਂ ਹੈਗਾ ਸੀ ਕਦੋਂ ਲਾਸਟ ਵਾਰ ਆਏ ਹੋ?
ਨਾ ਜੀ, ਉਦੋਂ ਨਹੀਂ ਸੀਗੇ ਜੀ।
ਇਹ ਨਹੀਂ ਹੈਗਾ ਸੀ ਹੈ ਨਾ, ਇਹ ਹੁਣੀ ਹੁਣੀ ਪਾਇਆ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਚਲੋ ਹੋਰ ਠੀਕ ਠਾਕ ਸਭ?
ਠੀਕ ਹੈ ਜੀ, ਵਧੀਆ ਠੀਕ।
ਤਾਂ ਬਾਈ ਇੱਧਰ ਹੋਰ ਵੀ ਦਿਖਾ ਦਿੰਦਾ। ਇੱਧਰ ਅੱਜ ਥੋੜੀ ਭੀੜ ਘੱਟ ਆ ਉਰੇ, ਕਿਉਂਕਿ ਗਰਮੀ ਬਹੁਤ ਆ। ਇੱਕ ਤਾਂ ਇੱਕ ਕੱਲ੍ਹ ਨੂੰ ਸੰਡੇ ਵਾਲਾ ਦਿਨ ਆ, ਕੱਲ੍ਹ ਨੂੰ ਹੋਊਗੀ ਭੀੜ ਜ਼ਿਆਦਾ ਉਰੇ। ਇਹ ਆਹ ਦੇਖੋ ਤੁਸੀਂ ਸ਼ੈੱਡ, ਇਹ ਉਧਰੋਂ ਚੱਕ ਕੇ ਉਧਰੋਂ ਮੇਰੇ ਖਿਆਲ ਚ ਉਹੀ ਆ ਇਹ ਉਧਰਲੇ, ਇਹ ਉਧਰਲੇ ਆ ਬਾਪੂ। ਇਹ ਸ਼ੈੱਡ ਕਿਹੜਾ ਉਧਰਲੇ ਪਾਸੇ ਦੀ? ਉਹ ਸ਼ੈੱਡ ਉਰੇ ਲਾਤਾ ਹੈ। ਅੱਛਾ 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 ਅੱਛਾ, ਵਧੀਆ ਆਰਾਮ ਕਰੀ ਜਾਂਦੇ ਬੈਠੇ ਹੈ। ਲਓ ਜੀ, ਆਲੇ ਦੁਆਲੇ ਵੀ ਦਿਖਾ ਦਿੰਦਾ ਇੱਧਰ ਮੈਂ। ਕੰਮ ਨਵਾਂ ਕੁਛ ਨਾ ਕੁਛ ਚੱਲਦਾ ਰਹਿੰਦਾ ਉਰੇ ਬਾਈ ਦੀ ਯਾਦਗਾਰ ਤੇ, ਕੁਛ ਨਾ ਕੁਛ ਚੀਜ਼ਾਂ ਨੇ ਜਿਹੜੀਆਂ ਨਵੀਆਂ ਹੁੰਦੀਆਂ ਰਹਿੰਦੀਆਂ ਨੇ ਬਾਈ, ਠੀਕ ਆ। ਤੇ ਆਹ ਦੇਖੋ ਉਰੇ ਤੁਰਨ ਨੂੰ ਲਾਤਾ, ਪਾਰਕ ਟਾਈਪ ਬਣਾਤਾ ਇਹ ਜਮਾਂ ਇੱਕ, ਤੇ ਬੂਟੇ ਬਾਟੇ ਲਾਈ ਜਾਂਦੇ ਨੇ। ਇਹ ਸਾਰਾ ਸਕੀਮ ਜੀ ਚ ਬਣਾ ਕੇ ਲਾਇਆ ਹੋਇਆ, ਐ ਨਹੀਂ ਹੈਗਾ ਕਿਉਂਕਿ ਪਹਿਲਾਂ ਕਦੋਂ ਤਾਜ਼ਾ ਤਾਜ਼ਾ ਬਾਈ ਵਾਲਾ ਕੰਮ ਹੋਇਆ ਸੀ, ਡੱਕ ਤਾ ਤੀ ਦਰਖਤਾਂ ਨਾਲ ਸਾਰਾ ਇਹ, ਫਿਰ ਭਰਤ ਵੀ ਪਾਈ ਆ ਨਾ ਉਦੋਂ ਬਾਅਦ ਚ ਉਰੇ ਬਹੁਤ। ਤੇ ਦੇਖੋ ਤੁਸੀਂ ਸਿਸਟਮ ਸਾਰਾ ਬਾਈ ਵਧੀਆ ਆ। ਉਰੇ ਇੱਕ ਕੁੜੀ ਦੀ ਦੁਕਾਨ ਆ ਵਿਚਾਰੀ ਜਵਾਖੜੀ ਦੀ ਅੰਦਰ, ਬਾਕੀ ਦੁਕਾਨਾਂ ਸਾਰੀਆਂ ਬਾਹਰ ਨੇ। ਕਿਵੇਂ ਕੋਈ ਆਉਂਦਾ ਬਾਹਰੋਂ ਸਮਾਨ ਸੱਪਾ ਲੈ ਜਾਂਦਾ। ਤੇ ਹੋਰ ਜੇ ਮੈਂ ਤੁਹਾਨੂੰ ਦਿਖਾਵਾਂ, ਬਸ ਬਾਕੀ ਸੇਮ ਆ। ਬਾਹਰੋਂ ਵੀ ਥੋੜਾ ਜਿਹਾ ਕੰਮ ਹੋਇਆ। ਆ ਦੇਖੋ ਕੁੜੀ ਨੇ ਕੱਪ ਕੁੱਪ ਰੱਖ ਕਰਕੇ ਨਵੇਂ ਕੱਪ ਆ ਗਏ, ਨਵੀਆਂ ਫੋਟੋਆਂ ਆ ਗਈਆਂ। ਆ ਦੇਖੋ ਇਹ ਆ ਸਾਰੇ ਨਵੀਆਂ, ਛੋਟਾ ਸਿੱਧੂ ਦੇਖ ਰਹੇ ਹੋ ਤੁਸੀਂ ਸਿਸਟਮ, ਠੀਕ ਆ। ਇਹ ਹੋ ਗਿਆ। ਉਸ ਤੋਂ ਮੁੜ ਕੇ ਚਲੋ ਹੁਣ ਅੰਦਰੋਂ ਦਿਖਾਤਾ, ਹੁਣ ਮੈਂ ਤੁਹਾਨੂੰ ਇਧਰੋਂ ਬਾਹਰ ਲੈ ਜਾਣਾ ਥੋੜਾ ਜਿਹਾ, ਇਹ ਇੱਧਰ ਨੂੰ ਹੈ ਨਾ। ਨਾ ਬੇਬੇ ਲੈ ਜਾਣਾ, ਕੋਈ ਗੱਲ ਨਹੀਂ। ਛਾਂ 'ਚ ਬਹਿ ਜਾ ਕਰੋ, ਧੁੱਪ 'ਚ ਕਾਹਤੋਂ ਬੈਠੇ ਤੁਸੀਂ? ਛਾਂ 'ਚ ਬਹਿ ਜਾ ਕਰੋ ਜਾ ਕੇ ਪਰਾਂ।
ਫਿਰ ਹੁਣ ਕੀ ਕਰ
ਕਿਉਂ
ਹੋ ਜੇ ਤਾਂ ਹੁਣ ਅਸੀਂ ਉੱਥੇ ਉੱਧਰ ਜਾਣਾ
ਨਹੀਂ, ਉਹ ਉੱਥੇ ਬਹਿ ਜਾ ਕਰੋ।
ਸਮਾਨ ਚੱਕੇ ਜਾਂਦੇ ਆ।
ਸਮਾਨ ਚੱਕੇ ਜਾਂਦੇ ਨੇ। ਅੱਛਾ,
ਕੱਲ ਮੈਂ ਬਹਿ ਗਿਆ, ਮੇਰੀ ਤਾਂ ਇੱਕ ਗੱਡੀ ਚੱਕੀ ਗਈ।
ਦਿਹਾੜੀ ਦੂੜੀ ਬਣ ਜਾਂਦੀ ਹੈ ਵਧੀਆ ਹੈ, ਬਣ ਜਾਂਦੀ ਆ, ਲੈ ਜਾਂਦੇ ਨੇ ਲੋਕ,
ਹਾਂ, ਦਿਹਾੜੀ ਦਾ ਬਣ ਜਾਂਦੀ ਹੈ, ਬਣ ਜਾਂਦੀ ਹੈ। ਇਹ ਤਾਂ ਬਾਹਲਾ
ਲੈ ਜਾਂਦਾ। ਠੀਕ ਹੈ ਭਾਈ, ਲੈ ਜਾ ਕਰੋ। ਇੱਧਰ ਆਉਣੇ ਹੋ, ਜਮਾ ਗੇਟ ਤੇ ਬੈਠੀਆਂ ਨੇ ਬੇਬੇ ਹੋਰੀਆਂ, ਬਾਈ ਬੈਠਿਆ ਵਿਚਾਰਾ, ਲੈ ਜਾ ਕਰੋ ਇਹਨਾਂ ਤੋਂ ਵੀ ਸਮਾਨ। ਤੇ ਹੋਰ ਦੁਕਾਨਾਂ ਨੇ ਥੋੜ੍ਹੀਆਂ ਜਿਹੀਆਂ, ਇੱਧਰ ਵੀ ਦੁਕਾਨਾਂ ਨੇ। ਦੇਖੋ ਆਹ ਇੱਧਰੋਂ ਆਹ ਚੀਜ਼ ਦੂਜੀ ਇੱਧਰੋਂ ਉਹ ਨਵੀਂ ਕਰਤੀ, ਇਹ ਆ ਇੱਧਰੋਂ ਉਹ ਨਵਾਂ ਬਣਾਇਆ। ਪਿਛਲੀ ਵਾਰ ਵੀ ਵੈਸੇ ਮੈਂ ਦਿਖਾਇਆ ਸੀ, ਗੱਡੀਆਂ ਗੁੱਡੀਆਂ ਖੜਾਉਣ ਨੂੰ ਸਾਰਾ ਸਿਸਟਮ ਇਹ ਹੋ ਗਿਆ ਉਰੇ, ਹੈ ਨਾ। ਆਹ ਹੋ ਗਿਆ ਦੇਖੋ। ਤੇ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰਦੇ ਆ ਵੀ ਥੋੜਾ ਥੋੜਾ ਜਿਵੇਂ ਬਦਲਾਅ ਆ ਕਰਦੇ ਰਹਿੰਦੇ ਨੇ, ਹੈ ਨਾ। ਤੇ ਦੁਕਾਨਾਂ ਨਾਲ ਵੀ ਗੱਲਬਾਤ ਕਰਦਾ ਵੀ ਕਿੰਨੇ ਕੁ ਲੋਕ ਆਉਂਦੇ ਨੇ ਉਰੇ।
ਗੱਲਬਾਤ ਕਰਦਾ ਮੈਂ ਇਹਨਾਂ ਨਾਲ। ਲਾਣੇਦਾਰ ਆਈ ਮਾੜਾ ਇੱਧਰ ਨੂੰ। ਤੇ ਆਹ ਦੇਖੋ ਤੁਸੀਂ ਇੱਧਰ ਨਵੀਆਂ ਟੀ-ਸ਼ਰਟਾਂ ਕੁਛ ਹੈ ਨਾ, ਰੁਮਾਲਾਂ ਰਮੂਲਾਂ ਆ ਗਈਆਂ ਨਵੀਆਂ। ਤੇ ਹੋਰ ਆਪਾਂ ਗੱਲ ਕਰਦੇ ਹਾਂ ਫੋਟੋਆਂ ਇੱਕ ਦੋ ਨਵੀਆਂ ਦੇਖੋ, AI ਦੇ ਨਾਲ ਫੋਟੋਆਂ ਕਈ ਬਣਾਈਆਂ ਹੋਈਆਂ ਨੇ। ਇਹ ਆਹ ਦੇਖੋ, ਆਹ ਨਵੀਂ ਫੋਟੋ, ਫੋਟੋਆਂ ਬਹੁਤ ਨੇ ਬਾਈ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਉਰੇ। ਲਾਣੇਦਾਰ ਲੈ ਫੜ, ਮੈਂ ਇੱਕ ਫੜ ਮਾੜਾ ਜਿਹਾ, ਆਹ ਫੜ, ਇਹਦੇ ਵਿੱਚ ਬੋਲ।
ਆ ਵੀ ਬਣਾ ਕੇ ਲੈਣੇ।
ਅੱਛਾ ਐਂ ਦੱਸ ਤੂੰ ਮੈਨੂੰ ਹੁਣ, ਲਵੇ ਲਾ ਲਈ, ਕਿਵੇਂ ਚੱਲਦਾ ਕੰਮ ਕਾਰ, ਕਿਵੇਂ ਚੱਲਦਾ?
ਹਾਂਜੀ, ਕੰਮਕਾਰ ਬਹੁਤ ਵਧੀਆ ਚੱਲਦਾ,
ਥੋੜਾ ਲਵੇ ਨੂੰ ਕਰ ਲਾ, ਮੂੰਹ ਦੇ ਲਵੇ ਨੂੰ ਕਰ ਲਾ। ਅੱਛਾ ਵਧੀਆ ਠੀਕ ਚੱਲਦਾ।
ਬਹੁਤ ਵਧੀਆ ਠੀਕ ਚੱਲਦਾ ਜੀ।
ਦੁਕਾਨਾਂ ਘੱਟ ਗਈਆਂ ਥੋੜ੍ਹੀਆਂ ਪਹਿਲਾਂ ਨਾਲੋਂ ਉਰੇ,
ਦੁਕਾਨਾਂ ਬਸ 5-6 ਨੇ, ਹੁਣ ਗਰਮੀ ਕਰਕੇ ਘੱਟ ਗਈਆਂ ਅਤੇ ਹਾਂ ਗਰਮੀ ਕਰਕੇ ਜ਼ਿਆਦਾ ਹੈ।
ਗਰਮੀ ਕਰਕੇ ਰਸ਼ ਵੀ ਥੋੜਾ ਜਿਹਾ ਨਾ ਵਿੱਚ ਹੋ ਜਾਂਦਾ, ਗਰਮੀ ਵਾਲੀ ਆ। ਐਤਵਾਰ ਨੂੰ ਤਾਂ ਵਧੀਆ ਹੋ ਜਾਂਦਾ ਕਹਿੰਦੇ ਬਾਈ ਦੱਸ ਰਹੇ ਸੀ ਮੈਨੂੰ।
ਐਤਵਾਰ ਨੂੰ ਤਾਂ ਵਧੀਆ ਹੋ ਜਾਂਦਾ ਜੀ।
ਅੱਛਾ ਕੱਲ੍ਹ ਨੂੰ ਐਤਵਾਰ ਹੈ ਨਾ, ਊਂ ਦਿਹਾੜੀ ਤਾਂ ਨਿਕਲ ਜਾਂਦੀ ਹੋਊਗੀ, ਠੀਕ ਚੱਲੀ ਜਾਂਦਾ ਹੈ।
ਅਤੇ ਹਾਂ, ਕੱਲ੍ਹ ਨੂੰ ਐਤਵਾਰ ਹਾਂ ਦਿਹਾੜੀ ਨਿਕਲ ਜਾਂਦੀ ਹੈ ਜੀ ਵਧੀਆ। ਹਾਂ, ਠੀਕ ਚੱਲੀ ਜਾਂਦਾ।
ਅੱਛਾ ਉਹ ਐ ਤਾਂ ਆਉਂਦੇ ਰਹਿੰਦੇ ਨੇ ਲੋਕ ਦਿਨੇ ਉਰੇ, ਕਿਵੇਂ ਆਪਾਂ ਦੇਖ ਰਹੇ ਹਾਂ।
ਲੋਕ ਤਾਂ ਦਿਨੇ ਰਾਤ ਗੱਡੀਆਂ ਆ ਗਈਆਂ ਬਾਗੀਆਂ, ਆ ਗਈਆਂ ਬਾਗੀਆਂ, ਆ ਗਈਆਂ ਬਾਗੀਆਂ। ਗਰਮੀ ਕਰਕੇ ਲੋਕ ਮਤਲਬ ਘੱਟ ਟਾਈਮ ਕੱਢਦੇ ਨੇ, ਨਹੀਂ ਤਾਂ ਵੱਧ।
ਅੱਛਾ ਗਰਮੀ, ਫਿਰ ਗਰਮੀ ਬਹੁਤ ਹੈ ਨਾ, ਗਰਮੀ ਬਹੁਤ ਹੈ, ਖੜਾ ਜਾਂਦਾ ਨਹੀਂ।
ਹਾਂ, ਗਰਮੀ ਬਹੁਤ ਜ਼ਿਆਦਾ ਹੈ।
ਹੁਣ ਆਪਾਂ ਦੇਖਿਆ ਤੂੰ ਵੀ ਭਿੱਜਿਆ ਪਿਆ ਦੇਖ ਲਾ ਹੈਂ।
ਹਾਂ, ਖੜਾ ਜਾਂਦਾ ਜੀ। ਹਾਂ ਜੀ ਹਾਂ, ਏਸੀ।
ਇਹ ਪਸੀਨਾ ਆਇਆ ਸਾਰਾ ਤੈਨੂੰ?
ਹਾਂ, ਸਾਰਾ ਪਸੀਨਾ ਆਇਆ ਜੀ ਇਹ।
ਅੱਛਾ ਇਹ ਲੱਗਦਾ ਕਿਵੇਂ ਨਹਾਇਆ ਹੋਇਆ ਹੈ ਨਾ।
ਨਾ ਨਾ, ਤਾਂ ਪਸੀਨਾ ਆਇਆ।
ਅੱਛਾ ਕਿੱਥੋਂ ਕਿੱਥੋਂ ਆ ਜਾਂਦੇ ਨੇ ਅਜੇ ਵੀ ਲੋਕ? ਪਹਿਲਾਂ ਵਾਂਗੂ ਆ ਜਾਂਦੇ ਨੇ ਅਜੇ ਯੂਪੀ ਬਿਹਾਰ ਤੋਂ?
ਅਜੇ ਤਾਂ ਹੁਣ ਆਹ ਸਵੇਰੇ ਹੀ ਸਵੇਰੇ ਮੈਥੋਂ ਸ਼ਰਟਾਂ ਲੈ ਕੇ ਗਏ ਨੇ। ਮੈਂ ਪੁੱਛਿਆ ਕਿੱਥੋਂ ਆਏ ਹੋ ਭਾਈ?
ਹਾਂ
ਅਗੇ ਬਟਾਲੇ ਤੋਂ ਆਇਆ। ਮੈਂ ਕਿਹਾ ਸ਼ਿਵ ਕੁਮਾਰ ਬਟਾਲਵੀ ਦਾ ਉਹ ਹੈ?
ਅੱਛਾ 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 ਸਮਾਨ ਨਵਾਂ ਕੋਈ ਨਵਾਂ ਕੀ ਕੀ ਆਇਆ ਦਿਖਾ ਮਾੜਾ ਜਿਹਾ ਨਵਾਂ।
ਕਹਿੰਦੇ ਹਾਂ ਜੀ ਹਾਂ, ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਨਵਾਂ ਤਾਂ ਹੁਣ ਆਹ ਫੁੱਟਮਾਂ ਆਈਆਂ ਜੀ, ਜਿਪਸੀਆਂ ਆ ਗਈਆਂ ਛੋਟੀਆਂ ਵੱਡੀਆਂ ਬਾਈ ਦੀਆਂ, ਹੋਰ ਖੇਡਾਂ ਖੂਡਾਂ ਆ ਗਈਆਂ, ਕੱਪ ਤੇ ਆ ਗਈ ਫੋਟੋ।
ਹਾਂ ਹਾਂ ਅੱਛਾ
ਸਾਰੇ ਕਾਸੇ ਤੇ ਬਾਈ ਦਾ ਕੁਛ ਨਾ ਕੁਛ ਆਈ ਜਾਂਦਾ, ਰੁਮਾਲਾਂ ਤੇ ਆ ਗਈ, ਟੀ ਸ਼ਰਟਾਂ ਤੇ ਆ ਗਈ, ਨਵਾਂ ਕੁਛ ਨਾ ਕੁਛ ਆਈ ਜਾਂਦਾ।
ਆਈ ਜਾਂਦਾ ਹੈ, ਆਈ ਜਾਂਦਾ, ਠੀਕ ਆ।
ਹਾਂਜੀ।
ਤੇ ਹੋਰ ਬਾਈ ਹੁਣ ਗੱਲ ਕਰਦੇ ਆ, ਅੱਗੇ ਵੀ ਦਿਖਾ ਦੇਣਾ ਸਿਸਟਮ ਤੁਹਾਨੂੰ ਚੱਲ ਕੇ। ਹੋਰ ਮੈਂ ਇੱਧਰ ਇਹ ਦੁਕਾਨਾਂ ਆ ਗਈਆਂ ਇੱਧਰ। ਹੁਣ ਜੇ ਆਪਾਂ ਹੋਰ ਗੱਲ ਕਰਦੇ ਆ ਕਿਵੇਂ ਇੱਧਰ ਬਾਈ ਇਹ ਪੱਕੇ ਖੜਦੇ ਨੇ ਪੁਰਾਣੇ, ਇਹ ਜੂਸ ਵਾਲਾ ਬਾਈ ਆ, ਕਿਵੇਂ ਹੈ ਨਾ, ਕਿਵੇਂ ਚੱਲਦਾ ਕੰਮ, ਕਿਵੇਂ ਚੱਲਦਾ?
ਬਹੁਤ ਵਧੀਆ ਵੀਰੇ।
ਚੱਲੀ ਜਾਂਦਾ।
ਹਾਂ ਜੀ।
ਆ ਬਾਈ ਵੀ ਉਰੇ ਖੜਾ ਦੇਖੋ ਜਮਾ ਬਾਹਰ ਇੱਧਰ ਬਾਈ ਦੀ ਯਾਦਗਾਰ ਦੇ ਬਿਲਕੁਲ ਬਾਹਰਲੇ ਪਾਸੇ। ਕਦੋਂ ਆਉਂ ਤਾਂ ਖਾ ਪੀ ਕੇ ਜ਼ਰੂਰ ਜਾਇਓ ਬਾਈ ਕੋਲੋਂ। ਕੀ ਕੀ ਰੱਖਦੇ ਹੋ ਬਾਈ?
ਮਿਲਕ ਬਦਾਮ ਆਈਸਕ੍ਰੀਮ ਹੁੰਦਾ ਵੀਰੇ।
ਇਹ ਕਮਰਾ ਕਿਹਦੇ ਵਾਸਤੇ ਬਣਾਇਆ?
ਇਹ ਸਿਕਿਉਰਿਟੀ ਵਾਸਤੇ ਬਣਾਇਆ ਬਾਈ।
ਅੱਛਾ ਉਰੇ ਹੈ, ਇਹ ਏਸੀ ਉਸੀ ਲਾਤਾ ਇਹ ਚ ਵੀ?
ਹਾਂ, ਉਹ ਪਰੇ ਬਾਥਰੂਮ ਫਲੱਸਾਂ ਉਧਰ ਆਹ ਲੱਗ ਜੂਗਾ ਬਾਈ, ਹੁਣ ਸਰ ਤੇ ਕੰਮ ਚੱਲੀ ਜਾਂਦਾ ਨਾ ਉਧਰ, ਸਾਰਾ ਚੱਲੀ ਜਾਂਦਾ ਕੰਮ।
ਅੱਛਾ ਚੱਲੀ ਜਾਂਦਾ ਕੰਮ ਹੈ ਨਾ।
ਹਾਂਜੀ ਹਾਂ।
ਅੱਛਾ ਕੀ ਕਹਿੰਦੇ ਨੇ, ਦੁਕਾਨਾਂ ਘਟੀਆਂ ਨੇ ਪਹਿਲਾਂ ਨਾਲੋਂ ਕਿ ਉਨੀ ਨੇ ਦੁਕਾਨਾਂ ਉਰੇ?
ਦੁਕਾਨਾਂ ਉਨੀਆਂ ਪੱਕੀਆਂ ਬਾਈ ਇਹ।
ਪੱਕੀਆਂ ਨੇ ਹੈ ਨਾ।
ਹਾਂਜੀ ਹਾਂ, ਵਧੀਆ ਆਉਂਦੇ ਬਾਈ ਇਹਨਾਂ ਦੇ।
ਦਿਹਾੜੀ ਤਾਂ ਬਣਦੀ ਹੋਊ,
ਥੋੜਾ ਜਿਹਾ ਗਰਮੀ ਦੇ ਕਰਕੇ ਥੋੜਾ ਜਿਹਾ ਹੋਆ।
ਸੋਡਾ ਵੀ ਨਿਕਲੀ ਜਾਂਦਾ ਕੰਮ, ਵਧੀਆ ਚੱਲੀ ਜਾਂਦਾ ਹੈ ਨਾ।
ਹਾਂ, ਵਧੀਆ ਵਧੀਆ ਬਾਈ, ਨਿਕਲ। ਹਾਂ, ਵਧੀਆ।
ਇਹ ਬਾਈ ਆਪ ਤਿਆਰ ਕਰਦੇ ਹੋ ਸਾਰਾ ਸਮਾਨ?
ਹਾਂ, ਕੁਛ ਆਪਣੇ ਕੁਛ ਵੀ ਕੰਪਨੀ ਲਾਉਂਦਾ ਵਧੀਆ ਗੋਪਾਲ ਦਾ,
ਗੋਪਾਲ ਕਿਹੜੇ ਗੋਪਾਲ ਵਾਲਿਆਂ ਦੇ ਹੋਟਲ ਨੇ ਉਹਨਾਂ ਦੀ ਹੈ ਇਹ?
ਬਲਾਡੇ ਵਾਲਿਆਂ ਦੀ।
ਅੱਛਾ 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 ਵਧੀਆ ਕੁਆਲਿਟੀ ਹੈ।
ਵਧੀਆ ਕੁਆਲਿਟੀ ਆ। ਹਾਂ, ਵਧੀਆ ਉਰੇ ਬਾਈ। ਹਾਂ, ਵਧੀਆ ਉਹਦੇ ਕੰਪਨੀ ਹੋਰ।
ਚਲੋ ਚਲੋ ਠੀਕ ਆ ਬਾਈ।